ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 4 ਅਤੇ 5 ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਰਹਿਣਗੇ। ਬੀਤੀ ਰਾਤ ਪੰਜਾਬ ਦੇ ਵਿੱਚ ਹਲਕੀ ਹਨੇਰੀ, ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ। ਤਾਪਮਾਨ ਦੇ ਵਿੱਚ ਕਾਫੀ ਵੱਡੀ ਗਿਰਾਵਟ ਦੇਖਣ ਨੂੰ ਮਿਲੀ, ਪਰ ਅੱਧ ਰਾਤ ਤੋਂ ਬਾਅਦ ਜਿਵੇਂ ਹੀ ਬੱਦਲਵਾਈ ਦਾ ਮੌਸਮ ਚੇਂਜ ਹੋਇਆ, ਉਸੇ ਤਰੀਕੇ ਨਾਲ ਤਾਪਮਾਨ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ। ਬੀਤੀ ਰਾਤ ਉੱਤਰ ਪੂਰਬੀ ਅਤੇ ਦੱਖਣ ਪੱਛਮੀ ਹਵਾਵਾਂ ਦਾ ਜ਼ੋਰ ਬਣਿਆ ਹੋਇਆ ਸੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸਨ ਉਹ ਕਾਫੀ ਜ਼ਿਆਦਾ ਤੇਜ਼ ਹਨੇਰੀ ਵਾਲੇ ਬਣੇ, ਪਰ ਅਚਾਨਕ ਅੱਧੇ ਘੰਟੇ ਦੇ ਵਿੱਚ ਹੀ ਮੌਸਮ ਸਾਫ਼ ਹੋ ਗਿਆ। ਬੱਦਲਵਾਈ ਦੇ ਨਾਲ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ, ਜਿਸ ਦੇ ਨਾਲ ਅੱਜ ਸਵੇਰੇ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ। ਅੱਜ 4 ਅਪ੍ਰੈਲ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਕਾਫੀ ਹੱਦ ਤੱਕ ਕਲੀਅਰ ਰਹੇਗਾ। ਅੱਧ ਰਾਤ ਫਿਰ ਦੁਬਾਰਾ ਤੋਂ ਇੱਕ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰੇਗੀ, ਜੋ ਕਿ ਉੱਤਰੀ ਪੰਜਾਬ ਤੋਂ ਲੈ ਕੇ ਪੂਰਬੀ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਦੇਵੇਗੀ। ਯਾਨੀ ਕਿ ਪੰਜਾਬ ਦੇ ਉੱਪਰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਉੱਪਰੋਂ ਦੀ ਇਹ ਬੱਦਲਵਾਈ ਟਰੈਵਲ ਕਰਦੀ ਹੋਈ ਦਿਖਾਈ ਦੇ ਸਕਦੀ ਹੈ। ਪਰ ਇਸ ਦਾ ਅਸਰ ਕੋਈ ਬਹੁਤ ਵੱਡਾ ਨਹੀਂ ਹੈ ਕਿ ਬਹੁਤ ਭਾਰੀ ਕੋਈ ਇਸ ਦਾ ਅਸਰ ਹੋਵੇਗਾ। ਮੌਸਮ ਜਿਹੜਾ ਹਲਕੇ ਤੋਂ ਦਰਮਿਆਨੇ ਹੀ ਬੱਦਲਵਾਈ ਹੈ, ਇਹ ਹੌਲੀ ਹੌਲੀ ਅੱਗੇ ਲੰਘ ਜਾਵੇਗੀ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਤਾਪਮਾਨ ਜਿਹੜੇ ਦਿਨ ਦੇ ਸਮੇਂ 35 ਡਿਗਰੀ, ਰਾਤ ਦੇ ਸਮੇਂ 20 ਡਿਗਰੀ ਤਾਪਮਾਨ ਬਣੇ ਰਹਿਣ ਦੀ ਉਮੀਦ ਹੈ। ਤੇ ਬੀਤੀ ਕੱਲ੍ਹ ਤੋਂ ਜਿਸ ਤਰੀਕੇ ਨਾਲ ਉਮੀਦ ਲੱਗ ਰਹੀ ਸੀ ਕਿ ਬੱਦਲਵਾਈ ਦਾ ਕੋਈ ਵੱਡਾ ਅਸਰ ਹੋਵੇਗਾ, ਉਸੇ ਤਰੀਕੇ ਦਾ ਇਸ ਬੱਦਲਵਾਈ ਦਾ ਵੀ ਕੋਈ ਵੱਡਾ ਅਸਰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਉਹ 5 ਤਰੀਕ ਨੂੰ ਵੀ ਇਸੇ ਤਰੀਕੇ ਨਾਲ ਬਣੇ ਰਹਿਣਗੇ। ਮੌਸਮ ਕਲੀਅਰ ਹੋਵੇਗਾ, ਚੰਗੀ ਧੁੱਪ ਲੱਗੇਗੀ, ਹਾਲਾਤ ਕੋਈ ਵੱਡੇ ਖਰਾਬ ਹੁੰਦੇ ਦਿਖਾਈ ਨਹੀਂ ਦੇ ਰਹੇ। ਹੁਣ ਜਿਹੜੇ ਦਿਨ ਨੇ, ਇਹਨਾਂ ਦਿਨਾਂ ਵਿੱਚ ਮੌਸਮ ਖੁਸ਼ਕ ਹੋਵੇਗਾ, ਧੁੱਪ ਲੱਗੇਗੀ, ਤਾਪਮਾਨ ਵਧਣਗੇ ਅਤੇ ਨਾਲ ਦੀ ਨਾਲ ਤੇਜ਼ ਹਵਾਵਾਂ ਦੁਪਹਿਰ ਦੇ ਸਮੇਂ ਅਤੇ ਰਾਤ ਦੇ ਸਮੇਂ ਵੀ ਚੱਲਦੀਆਂ ਦਿਖਾਈ ਦੇ ਸਕਦੀਆਂ ਨੇ। ਇਹਨਾਂ ਬਾਰੇ ਜੋ ਵੀ ਨਵੀਂ ਅਪਡੇਟ ਹੋਣਗੀਆਂ, ਤੁਹਾਡੇ ਸਾਹਮਣੇ ਵੀਡੀਓਜ਼ ਆਪਾਂ ਲਗਾਤਾਰ ਲਿਆਉਂਦੇ ਰਹਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰ ਭੈਣ ਭਰਾਵਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਇਸ ਤੋਂ ਇਲਾਵਾ ਜੋ ਇੱਕ ਸਿਸਟਮ ਨੇ ਉਹ ਵਿਸਾਖੀ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਬਾਰੇ ਹਜੇ 10 ਕੁ ਦਿਨ ਪਏ ਨੇ ਤੇ ਜਿਵੇਂ ਹੀ ਕੋਈ ਨਵੀਂ ਅਪਡੇਟ ਸਾਨੂੰ ਪ੍ਰਾਪਤ ਹੋਵੇਗੀ ਤਾਂ ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚਦੀ ਕਰਾਂਗੇ। ਫਿਲਹਾਲ ਮੌਸਮ ਓਵਰਆਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇਹ ਸੀ ਜੀ ਅਪਡੇਟ 4-5 ਤਰੀਕ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ ਜੀ।